ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆ ਮੇਰੇ ਆਪਣੇ ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਤੇ ਅੱਜ ਆਪਾਂ ਖੜੇ ਆ ਪਿੰਡ ਢੈਪੀ ਦੇ ਡੇਰਾ ਸਾਹਿਬ ਵਿਖੇ ਤੇ ਇੱਥੇ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ। ਪਿੰਡ ਦੀਆਂ ਸੰਗਤਾਂ ਦਾ ਡੇਰਾ ਸਾਹਿਬ ਪ੍ਰਤੀ ਬਹੁਤ ਸ਼ਰਧਾ ਭਾਵਨਾ ਤੇ ਤੁਹਾਡੀ ਗੱਲਬਾਤ ਸੰਗਤ ਨਾਲ ਕਰਾਉਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਰੀਆਂ
ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਫਰੀਦਕੋਟ ਪਿੰਡ ਢੈਪੀ ਦੇ ਵਿੱਚੋਂ ਬੋਲ ਰਹੇ ਹਾਂ। ਅਸੀਂ ਡੇਰਾ ਸਾਹਿਬ ਦਾ ਦਰਬਾਰ ਸਾਹਿਬ ਬਣਾ ਰਹੇ ਹਾਂ, ਜੋ ਕਿ ਪਹਿਲਾਂ ਵੀ ਸੀਗਾ, ਉਸ ਦੀ ਥੋੜ੍ਹੀ ਹਾਲਤ ਖਸਤਾ ਹੋਣ ਦੇ ਕਾਰਨ ਨਵਾਂ ਨਾਲ ਜੋੜ ਰਹੇ ਹਾਂ। ਉਸ ਦੇ ਲਈ ਤਾਂ ਸਮੂਹ ਪਿੰਡ ਨੇ ਬਹੁਤ ਹੀ ਯੋਗਦਾਨ ਦਿੱਤਾ, ਵੱਧ ਚੜ੍ਹ ਕੇ ਹਿੱਸਾ ਲਿਆ। ਹੋਰ ਵੀ ਕੋਈ ਬਾਹਰਲੇ ਸੱਜਣ ਭਰਾ ਕੋਈ ਦੇਣਾ ਚਾਹੁੰਦੇ ਦਾਨ ਤਾਂ ਵੱਧ ਤੋਂ ਵੱਧ ਕਰੋ, ਕਿਉਂਕਿ ਇਹ ਇੱਕ ਇਤਿਹਾਸਕ ਜਗ੍ਹਾ, ਸੌ ਸਾਲ ਪੁਰਾਣੀ ਜਗ੍ਹਾ ਹੈ, ਜੋ ਕਿ ਅੱਜ ਕੱਲ੍ਹ ਨਹੀਂ ਮਿਲਦੀਆਂ ਆਪਾਂ ਨੂੰ, ਅਤੇ ਆਪਾਂ ਇਸ ਵਿਰਾਸਤ ਨੂੰ ਸਾਂਭ ਕੇ ਰੱਖਣਾ ਹੈ ਅਤੇ ਇਸ ਲਈ ਸਾਰਿਆਂ ਦਾ ਹੀ ਸਹਿਯੋਗ ਚਾਹੀਦਾ। ਇੱਥੇ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਹੈ, ਇੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਹਨ। ਨਾਲ ਹੀ ਬਾਬਾ ਜੈ ਜੀ ਦੀ ਜਗ੍ਹਾ ਹਨ ਅਤੇ ਉੱਥੇ ਵੀ ਬਹੁਤ ਸੰਗਤ ਆਪਦੀ ਨਤਮਸਤਕ ਹੁੰਦੀ ਹੈ, ਰੋਜ਼ਾਨਾ ਤੜਕੇ ਆਉਂਦੇ ਜੀ। ਇੱਥੇ ਬਹੁਤ ਜ਼ਿਆਦਾ ਸ਼ਰਧਾ ਵਾਲੀ ਜਗ੍ਹਾ। ਪਹਿਲਾਂ ਅਸੀਂ ਇੱਥੇ ਲੰਗਰ ਹਾਲ ਦੀ ਸੇਵਾ ਕੀਤੀ ਆ ਸਮੂਹ ਸੰਗਤ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ।
ਚਲ।
ਹੁਣ ਜੀ ਸਾਡੇ ਫੌਜੀ ਸਾਹਿਬ ਬੋਲਣਗੇ, ਅੱਗੇ ਤੁਹਾਨੂੰ ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਗ੍ਹਾ ਜੀ ਸੌ ਸਾਲ ਸੌ ਸਾਲ ਪੁਰਾਣੀ ਆ ਜੀ। ਇਹ ਸ਼ਕਤੀ ਵਾਲੀ ਜਗ੍ਹਾ ਜੀ। ਇੱਥੇ ਕਾਰ ਸੇਵਾ ਚੱਲ ਰਹੀ ਹੈ ਜੀ। ਜਿਹਨੂੰ ਸਰਦਾ ਸੇਵਾ ਕਰ ਸਕਦਾ, ਰੇਤੇ ਦੀ ਸੇਵਾ, ਸੀਮੈਂਟ ਦੀ ਸੇਵਾ, ਕੋਈ ਵੀ ਸੇਵਾ ਕਰ ਸਕਦੇ ਆ ਜੀ। ਲੰਗਰ ਹਾਲ ਪਹਿਲਾਂ ਬਣਾਇਆ, ਹੁਣ ਆਪਣਾ ਦਰਬਾਰ ਸਾਹਿਬ ਬਣਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵੱਲੋਂ ਜੀ ਤੁਹਾਨੂੰ ਇੱਕ ਨੰਬਰ ਦੇਣਗੇ, ਜੋ ਬਾਹਰ ਬੈਠੇ ਹਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਜੋ ਸੇਵਾ ਭੇਜ ਸਕਦੇ ਹਨ ਤੇ ਵੱਧ ਤੋਂ ਵੱਧ ਸੇਵਾ ਭੇਜੋ ਜੀ। ਨੰਬਰ ਦੱਸਿਓ।
ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਐਨ ਆਰ I ਵੀਰਾਂ ਦੀ ਮਦਦ ਨਾਲ ਪਹਿਲਾਂ ਅਸੀਂ ਲੰਗਰ ਹਾਲ ਦੀ ਸੇਵਾ ਨੂੰ ਸੰਪੂਰਨ ਕਰ ਚੁੱਕੇ ਹਾਂ, ਉਸੇ ਪ੍ਰਕਾਰ ਹੁਣ ਦਰਬਾਰ ਸਾਹਿਬ ਦੀ ਨਵੀਂ ਉਸਾਰੀ ਸ਼ੁਰੂ ਹੋ ਚੁੱਕੀ ਹੈ ਤੇ ਇਸ ਦੀ ਸਹਾਇਤਾ ਲਈ ਜੇਕਰ ਕੋਈ ਵੀ ਐਨ ਆਰ I ਭਰਾ ਪੈਸੇ ਔਨਲਾਈਨ ਪਾਉਣਾ ਚਾਹੁੰਦਾ ਹੈ ਤਾਂ ਉਹ ਬਾਹਠ ਤਿੰਨ ਸੌ ਅਠਾਨਵੇਂ ਅਠੱਤਰ ਇੱਕ ਨੱਬੇ ਇਹ ਅਕਾਊਂਟ ਨੰਬਰ ਹੈ, ਜਿਸ ਉੱਪਰ ਗੂਗਲ ਪੇ ਦੀ ਟ੍ਰਾਂਜੈਕਸ਼ਨ ਹੋ ਸਕਦੀ ਹੈ ਤੇ ਇਸ ਲ- ਇਸ ਦੇ ਉੱਪਰ ਮੇਰਾ ਨਾਮ ਆਏਗਾ, ਜੋ ਕਿ ਗੁਰਸਿਮਰਨ ਚਹਿਲ ਹੈ।
ਆਓ ਜੀ, ਤੁਹਾਨੂੰ ਪੁਰਾਣਾ ਇਤਿਹਾਸ ਬਾਰੇ ਦੱਸੀਏ।
ਇਤਿਹਾਸ ਬਾਰੇ ਪੁਰਾਣੀ ਇਮਾਰਤ ਦੇ ਪੱਥਰ ਲੱਗਿਆ ਵਾ।
ਚਲੋ ਪਹਿਲੇ ਕਲਿੱਪ ਹੌਲੀ ਹੌਲੀ ਟ੍ਰੇਨ ਹੋ ਜਾਣਗੇ।
ਆਹ
ਆਹ ਦੇਖੋ,
ਮਿਸਤਰੀ ਵੀ ਵਿਖਾ ਦੀ ਬਾਈ ਆਪਣੇ ਕੰਮ ਆ ਜ਼ੂਮ ਕਰਕੇ ਵਿਖਾ ਦੀ।
ਪੁਰਾਣੀ ਜਗ੍ਹਾ ਹੈ ਜੀ, ਸੌ ਸਾਲ ਤੋਂ ਉੱਪਰ ਜਗ੍ਹਾ ਹੈ। ਇਹ ਸਾਡੇ ਪਿੰਡ ਦਾ ਨਾਮ ਪਹਿਲਾਂ ਪਿੰਡ ਲੋਹਗੜ੍ਹ ਸੀ ਤੇ ਇਹ ਸਾਡੇ ਪਿੰਡ ਦਾ ਨਾਮ ਕਾਫੀ ਟਾਈਮ ਤੋਂ ਢੈਪੀ ਚੱਲ ਰਿਹਾ ਕਾਗਜ਼ਾਂ ਵਿੱਚ ਵੀ। ਇਹ ਕਾਫੀ ਪੁਰਾਣੀ ਜਗ੍ਹਾ।
ਆਓ ਜੀ, ਇੱਧਰ ਦਿਖਾਈਏ।
ਦਰਬਾਰ ਸਾਹਿਬ ਕਾਫੀ ਉਸਾਰੀ ਦਾ ਕੰਮ ਚੱਲ ਰਿਹਾ। ਜਗ੍ਹਾ ਕਾਫੀ ਪੁਰਾਣੀ ਹੋ ਚੁੱਕੀ ਸੀਗੀ। ਇੱਧਰ ਦੇਖੋ, ਇਹ ਡਾਟਾ ਲੱਗੀਆਂ ਹੋਈਆਂ ਸੀ ਪਹਿਲਾਂ, ਹੁਣ ਨਵੇਂ ਦਰਬਾਰ ਸਾਹਿਬ ਬਣ ਰਿਹਾ। ਇੱਧਰ ਵੀ ਦੇਖੋ, ਕੰਮ ਚੱਲ ਰਿਹਾ ਹੁਣ ਉਸਾਰੀ ਦਾ, ਮਿਸਤਰੀ ਸਾਹਿਬ ਲੱਗੇ ਹੋਏ ਆ।
ਇਹ ਦੋਵੇਂ ਭਰਾ ਬੂਟਾ ਸਿੰਘ, ਜਸਵੰਤ ਸਿੰਘ ਸੇਵਾ ਕਰ ਰਹੇ ਆ, ਪਿੰਡ ਦੇ ਪੁਰਾਣੇ ਮੈਂਬਰ ਸਾਹਿਬ ਆ ਜੀ।
ਇਹ ਸਾਡੇ ਪਿੰਡੋਂ ਪਿੰਡ ਢੈਪੀ ਤੋਂ ਹੀ ਹਨ। ਹਾਂਜੀ, ਇਧਰ ਆ ਲੰਗਰ ਹੈ ਬਣ ਚੁੱਕਿਆ, ਫਰਸ਼ ਲੱਗੀ ਸਾਰਾ, ਫਰਸ਼ ਲੱਗੀ ਇੱਧਰ, ਮੁਕੰਮਲ ਹੋ ਚੁੱਕਿਆ ਇਹਦਾ ਕੰਮ ਲੰਗਰ ਹਾਲ ਦਾ।
ਨਹੀਂ ਨਹੀਂ
ਪਿੰਡ ਦੀ ਸੰਗਤ ਦਾ ਡੇਰੇ ਪ੍ਰਤੀ ਬਹੁਤ ਸ਼ਰਧਾ।
ਇੱਧਰ ਆ, ਇੱਧਰ ਵੀ ਸੇਵਾ ਚੱਲ ਰਹੀ ਹੈ ਜੀ,
ਇਧਰ ਆ ਲਾਲ ਬੱਜਰੀ ਦੀ ਕਟਾਈ ਕਰ ਰਹੇ ਆ।
ਸੇਵਾ ਚੱਲ ਰਹੀ,
ਦੇਖੋ, ਐਨ ਆਰ ਆਈ ਵੀਰ ਅਤੇ ਪਿੰਡ ਦੇ ਸੰਗਤਾਂ ਦੇ ਸਹਿਯੋਗ ਨਾਲ
ਸਾਰੀ ਜਗ੍ਹਾ ਬਣ ਗਈ ਹੈ ਨਵੀਂ।
ਨਵੇਂ ਸਿਰੋਂ ਜਗ੍ਹਾ ਬਣ ਚੁੱਕੀ ਆ।
ਇੱਧਰ ਨੂੰ ਮੇਰਾ ਵੀ ਮਾਰਦਾ ਕਰ, ਇੱਧਰ ਨੂੰ ਮਾਰਦਾ।
ਪੱਥਰ ਲੱਗਿਆ ਇੱਧਰ ਟਾਈਲਾਂ
ਹਾਂ
ਦੇਖੋ,
ਆਹ ਲੰਗਰ ਹਾਲ ਆ ਸਾਡਾ, ਆਹ ਭਾਂਡਿਆਂ ਵਾਲਾ, ਇੱਥੇ ਸ਼ਟਰ ਲਾ ਦੇਣਾ,
ਸ਼ਟਰ ਲਗਾ ਲੱਗ ਜੂਗਾ ਇੱਥੇ।
ਉਧਰ ਮਹਾਰਾਜ ਪ੍ਰਕਾਸ਼ ਕਰਤਾ, ਉਧਰ ਪਾਠੀਆਂ ਵਾਸਤੇ।
ਉਸਾਰੀ ਦਾ ਕੰਮ ਚੱਲਦਾ ਕਰਕੇ ਹੁਣ ਮਹਾਰਾਜ ਇੱਧਰ ਪ੍ਰਕਾਸ਼ ਕਰਨ ਦਿੱਤੇ ਗਏ ਆ।
ਬਸ ਬਸ ਬਸ।
ਹਾਂਜੀ, ਵਾਹਿਗੁਰੂ। ਇੱਧਰ ਇਹ ਬਾਗ ਵੀ ਲੱਗਿਆ ਹੋਇਆ ਕਿੰਨੂਆਂ ਦਾ।
ਆਹ ਬਾਗ ਲੱਗਿਆ, ਬਹੁਤ ਮਹਿਕਾਂ ਆਉਂਦੀਆਂ ਨੇ। ਵਾਹ ਮਹਾਰਾਜ।
ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਪੁੱਜੋ ਸ਼ਰਧਾ ਨਾਲ, ਜੋ ਵੀ
ਆਹ ਜਗ੍ਹਾ
ਵਾਹਿਗੁਰੂ ਸੰਗਤ ਸੁੱਖ ਸੁੱਖ ਦੀ ਆ, ਉਹ ਮਨੋਕਾਮਨਾ ਪੂਰੀ ਹੁੰਦੀ ਆ। ਬਾਕੀ ਤੁਹਾਡੀ ਗੱਲਬਾਤ ਕਰਨੀ ਆ ਬਜ਼ੁਰਗਾਂ ਨਾਲ।
ਇਹ ਆਪਣੇ ਜੈ ਵਾਲੇ ਦੀ ਜਗ੍ਹਾ ਜੀ, ਸੁੱਖਾਂ ਪੂਰੀਆਂ ਹੁੰਦੀਆਂ। ਪੁਰਾਣੀ ਪੁਰਾਣੇ ਵੱਡੇ ਵੱਡੇ ਬਾਬੇ ਦੀ ਜਗ੍ਹਾ ਜੀ, ਉਹਦਾ ਸਾਰਾ ਇਹ ਜਗ੍ਹਾ ਦਿੱਤੀ ਉਹਨੇ ਆਪਣੇ, ਇੱਥੇ ਬਾਗ ਵੀ ਲੱਗਿਆ, ਸਕੂਲ ਨੂੰ ਵੀ ਜਗ੍ਹਾ ਦਿੱਤੀ, ਵਾਟਰ ਬਾਕਸ ਨੂੰ ਵੀ ਦਿੱਤੀ ਆ, ਆਰ ਓ ਨੂੰ ਵੀ ਦਿੱਤੀ ਸੀ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਜਗ੍ਹਾ ਬਹੁਤ ਵਧੀਆ ਜਗ੍ਹਾ ਜੀ ਇਹ।
ਠੀਕ ਹੈ। ਜਿੰਨੀਆਂ ਵੀ ਸੰਗਤਾਂ ਆਪਣੀ ਇਹ ਵੀਡੀਓ ਦੇਖ ਰਹੀਆਂ, ਜੇ ਸੰਗਤ ਨੇ ਆਪਣੇ ਪਿੰਡ ਪਹੁੰਚਣਾ ਹੋਵੇ ਤਾਂ ਪਿੰਡ ਢੈਪੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਪੈਂਦੀ ਆ।
ਤੁਸੀਂ ਦੇਖੋ।